ਸਤਿ ਸ਼੍ਰੀ ਅਕਾਲ ਜੀ। 12 ਜੂਨ ਦੇ ਨਵੇਂ ਰਿਸ਼ਤੇ ਦੇਖੋ ਜੀ, 6 ਕੁੜੀਆਂ ਤੇ 6 ਮੁੰਡਿਆਂ ਦੇ। ਨਾਮ ਸਿੰਘ, ਜ਼ਿਲ੍ਹਾ ਫਤਿਹਾਬਾਦ, ਸਿਟੀ ਜਾਖਲ ਆ, ਕਾਸਟ ਹੈ ਜੱਟ ਸਿੱਖ, ਜਨਮ 10/9/1994, ਪੜ੍ਹਾਈ ਪਲੱਸ 2, ITI electricians, fireman diploma ਜੀ। ਪਰਿਵਾਰ 'ਚ ਮਾਤਾ ਪਿਤਾ, ਦੋ ਭੈਣਾਂ ਮੈਰਿਡ ਆ, ਕੋਈ ਭਰਾ ਨਹੀਂ, ਕੱਲਾ ਕੱਲਾ ਘਰਦਿਆਂ ਦਾ ਮੁੰਡਾ। ਕੁੜੀ ਦੀ ਕਾਸਟ ਜੱਟ ਸਿੱਖ ਹੋਵੇ ਜੀ। ਕੁੜੀ ਸਿੰਪਲ ਪੜ੍ਹੀ ਲਿਖੀ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਕੁੜੀ ਨੂੰ ਪਰਿਵਾਰ ਅੱਗੇ ਵੀ ਪੜ੍ਹਾ ਲਵੇਗਾ ਜੇਕਰ ਕੁੜੀ ਨੇ ਪੜ੍ਹਨਾ ਹੈ ਤਾਂ। ਪਰਿਵਾਰ ਦਾ ਨੰਬਰ ਡਾਇਰੈਕਟ ਸਕਰੀਨ ਤੇ ਦਿੱਤਾ ਗਿਆ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਨੈਕਸਟ ਰਿਸ਼ਤਾ ਜੀ, ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਹੈ ਜੱਟ ਸਿੱਖ, ਉਮਰ 3/10/1997, ਹਾਈਟ 5'6 ਹੈ, ਪੜ੍ਹਾਈ ਪਲੱਸ 2 ਨਾਨ ਮੈਡੀਕਲ, ਕੰਮ ਮੁੰਡਾ ਆਸਟ੍ਰੇਲੀਆ ਸਟੱਡੀ ਵੀਜ਼ੇ ਤੇ ਹੈ, 2 ਕਿੱਲੇ ਜ਼ਮੀਨ ਹੈ, ਵਧੀਆ ਕੋਠੀ ਤੇ ਪਲਾਟ ਹੈ। ਰਿਸ਼ਤਾ ਚਾਹੀਦਾ, ਜੱਟ ਸਿੱਖ ਕਾਸਟ ਹੋਵੇ, ਮੰਗ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਖਾਨਦਾਨੀ ਪਰਿਵਾਰ ਤੋਂ ਹੋਵੇ ਜਾਂ ਫਿਰ ਰਿਸ਼ਤਾ ਆਸਟ੍ਰੇਲੀਆ ਗਈ ਕੁੜੀ ਦਾ ਹੋਵੇ। ਹੋਰ ਕੋਈ ਮੰਗ ਨਹੀਂ। ਦੂਰ ਨੇੜੇ ਵਾਲੇ ਸਾਰੇ ਸੰਪਰਕ ਕਰਨ ਜੀ ਰਿਸ਼ਤੇ ਲਈ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ ਸਕਰੀਨ ਤੇ, ਡਾਇਰੈਕਟ ਗੱਲਬਾਤ ਰਿਸ਼ਤੇ ਦੀ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ ਆ, ਕਾਸਟ ਹੈ ਸੈਣੀ ਸਿੱਖ, ਗੋਤ ਆ ਰਾਏ, ਜਨਮ 4/8/1998, ਹਾਈਟ 5'6, ਪੜ੍ਹਾਈ ਡੀ ਫਾਰਮੇਸੀ, ਕੰਮ ਹੁਣ ਘਰੇ ਫ੍ਰੀ ਹੈ ਲੜਕੀ ਪੜ੍ਹਾਈ ਤੋਂ ਬਾਅਦ। ਭਰਾ ਦੋ ਆ ਜੀ, ਭੈਣ ਇੱਕ ਮੈਰਿਡ ਆ ਵੱਡੀ। ਰਿਸ਼ਤਾ ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ ਜਾਂ ਫਿਰ ਸੈਣੀ ਸਿੱਖ, ਜ਼ਮੀਨ ਜ਼ਰੂਰ ਹੋਵੇ ਥੋੜ੍ਹੀ ਘਣੀ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਨਸ਼ੇ ਤੋਂ ਰਹਿਤ, ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਨੈਕਸਟ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮਾਨਸਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਜਨਮ 1996, ਹਾਈਟ 5'5, ਪੜ੍ਹਾਈ ਪਲੱਸ 2 ਪਾਸ, ਕੰਮ ਘਰ ਹੁਣ ਫ੍ਰੀ ਹੈ, ਭਰਾ ਦੋ ਨੇ, ਭੈਣ ਕੋਈ ਨਹੀਂ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਜ਼ਮੀਨ 3 ਤੋਂ 5 ਕਿੱਲੇ ਤੱਕ ਹੋਵੇ, ਮੁੰਡਾ ਨਸ਼ਾ ਰਹਿਤ ਤੇ ਸੋਹਣਾ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਮਾਲਵਾ ਤੋਂ ਰਿਸ਼ਤਾ ਹੋਵੇ ਸਿਰਫ। ਅਗਲਾ ਨੈਕਸਟ ਰਿਸ਼ਤਾ ਹੈ ਜੀ, ਨਾਮ ਰਮਨਦੀਪ ਕੌਰ, ਜ਼ਿਲ੍ਹਾ gurdaspur, ਪੜ੍ਹਾਈ ਬੀਐਸਸੀ ਨਰਸਿੰਗ, ਭੈਣ ਇੱਕ ਆ, ਭਰਾ ਇੱਕ ਮੈਰਿਡ, ਕਾਸਟ ਹੈ ਜੱਟ ਸਿੱਖ, ਉਮਰ 2001 ਦਾ ਬਰਥ ਆ, ਕੰਮ ਕੁੜੀ ਪੰਜਾਬ ਆ ਇਸ ਟਾਈਮ। ਰਿਸ਼ਤਾ ਮੁੰਡਾ ਸੋਹਣਾ ਸੁਨੱਖਾ ਤੇ ਆਸਟ੍ਰੇਲੀਆ, New Zealand, USA, Canada ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਜ਼ਮੀਨ 5 ਕਿੱਲੇ ਤੱਕ ਲਾਜ਼ਮੀ ਹੋਵੇ, ਮੁੰਡਾ ਮੋਨਾ ਹੋਵੇ ਤੇ ਨਸ਼ਾ ਰਹਿਤ ਹੋਵੇ। ਅਗਲਾ ਨੈਕਸਟ ਰਿਸ਼ਤਾ ਜੀ, 51 ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ, ਭਰਾ ਦੋ ਅਨਮੈਰਿਡ, ਕੱਦ 5'7 ਹੈ, ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਉਮਰ 10/9/1996, ਕੰਮ ਕੈਨੇਡਾ ਪੀਆਰ ਹੈ। ਰਿਸ਼ਤਾ ਮੁੰਡੇ ਨੂੰ ਜ਼ਮੀਨ 8 ਪਲੱਸ ਕਿੱਲੇ ਤੱਕ ਹੋਵੇ, ਮਾਲਵਾ ਨੂੰ ਪਹਿਲ ਹੈ, ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਵੈਸ਼ਨੂੰ ਹੋਵੇ। ਅਗਲਾ ਨੈਕਸਟ ਰਿਸ਼ਤਾ ਜੀ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਬਠਿੰਡੇ ਤੋਂ ਆ, ਉਮਰ 1999, ਕੱਦ 5'7 ਆ, ਪੜ੍ਹਾਈ diploma in computer programming, parents status PR and working as a communication engineering at Calgary 'ਚ ਹੈ, ਕੈਨੇਡਾ। ਜ਼ਮੀਨ 7.5 ਕਿੱਲੇ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਨਰਸਿੰਗ ਕੁੜੀ ਨੂੰ ਰਿਸ਼ਤੇ ਲਈ ਪਹਿਲ ਹੈ, ਮੁੰਡਾ ਨਸ਼ਾ ਰਹਿਤ ਹੈ ਜੀ ਤੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ ਸਕਰੀਨ ਤੇ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਨੈਕਸਟ ਰਿਸ਼ਤਾ ਆਇਆ, ਨਾਮ ਮਨਪ੍ਰੀਤ ਸਿੰਘ, ਸਰਨੇਮ ਖੱਟੜਾ, father name Kuldeep Singh, mother name Manjeet Kaur, mother surname Dhillon, date of birth 27/8/2000 the born, qualification BTech, MBA, ਕੱਦ 6 ਫੁੱਟ 3 ਇੰਚ, ਰੰਗ ਸਾਫ਼ ਆ, ਕਾਸਟ ਆ ਜੱਟ ਸਿੱਖ, ਜ਼ਮੀਨ 10 ਕਿੱਲੇ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ, ਘਰ ਦਾ ਕੰਮ ਆਉਂਦਾ ਹੋਵੇ, ਮੁੰਡਾ ਸਿੱਖ ਸਰਦਾਰ ਤੇ ਸੋਹਣਾ ਸੁਨੱਖਾ, ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਨੈਕਸਟ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮਲੇਰਕੋਟਲੇ ਤੋਂ ਹੈ, ਜੱਟ ਸਿੱਖ ਕਾਸਟ ਹੈ, ਗੋਤ ਆ ਸਿੱਧੂ, ਉਮਰ 23/4/2000 ਦਾ ਬਰਥ, ਕੱਦ 6 ਫੁੱਟ 1 ਇੰਚ, ਪੜ੍ਹਾਈ diploma in business, work permit holder, ਜ਼ਮੀਨ 50 ਵਿੱਘੇ ਆ, ਸਿਸਟਰ ਮੈਰਿਡ ਆ, ਪੀਆਰ ਇਨ ਕੈਨੇਡਾ। ਰਿਸ਼ਤਾ ਕੈਨੇਡਾ ਪੀਆਰ ਕੁੜੀ ਦਾ ਹੋਵੇ, ਪੜ੍ਹੀ ਲਿਖੀ ਹੋਵੇ, ਕੁੜੀ ਸੋਹਣੀ ਸੁਨੱਖੀ ਹੋਵੇ, ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਕੱਲ੍ਹ ਇਹ ਦੋਵੇਂ ਰਿਸ਼ਤਿਆਂ ਦੀ ਐਡ ਲਾਈ ਸੀ ਜੀ, ਨੰਬਰ ਇੱਧਰ ਉੱਧਰ ਲੱਗ ਗਏ ਸੀ ਗਲਤੀ ਨਾਲ, ਤਾਂ ਕਰਕੇ ਇਹ ਦੁਬਾਰਾ ਐਡ ਬੋਲੀ ਹੈ ਦੋਵੇਂ ਰਿਸ਼ਤਿਆਂ ਦੀ। ਪਰਿਵਾਰ ਦਾ ਸਕਰੀਨ ਤੇ ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਆਇਆ ਜੀ ਨੈਕਸਟ ਰਿਸ਼ਤਾ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਬਠਿੰਡੇ ਤੋਂ ਆ, ਪੜ੍ਹਾਈ ਬੀਕਾਮ ਆ, ਕੱਦ 6 ਫੁੱਟ ਆ, ਜ਼ਮੀਨ 5 ਕਿੱਲੇ, ਉਮਰ 25/3/1998 ਦਾ ਬਰਥ, ਮੁੰਡਾ ਨਸ਼ਾ ਰਹਿਤ ਆ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਕੁੜੀ ਪੜ੍ਹੀ ਲਿਖੀ ਹੋਵੇ, ਕੱਦ 5-6 ਤੱਕ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਨੈਕਸਟ ਰਿਸ਼ਤਾ ਹੈ 37 ਨੰਬਰ, ਨਾਮ ਕੌਰ, ਜੱਟ ਸਿੱਖ ਕਾਸਟ ਹੈ, ਕੱਦ 5'2 ਆ, ਪੜ੍ਹਾਈ ਪਲੱਸ 2 ਪਾਸ, ਕੰਮ ਪਾਰਲਰ ਦਾ ਕੋਰਸ ਕੀਤਾ, ਉਮਰ 22/3/2000 ਦਾ ਬੌਰਨ। ਕੁੜੀ ਘਰ ਦਾ ਸਾਰਾ ਕੰਮ ਜਾਣਦੀ ਹੈ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਸਾਰੀ ਫੈਮਿਲੀ ਵਾਲਾ, ਤੇ ਮੁੰਡੇ ਨੂੰ ਜ਼ਮੀਨ ਵਧੀਆ ਆਉਂਦੀ ਹੋਵੇ, ਮੁੰਡਾ ਸੋਹਣਾ ਸੁਨੱਖਾ ਤੇ ਮੋਨਾ ਹੀ ਹੋਵੇ। ਪਰਿਵਾਰ ਦੀ ਮੰਗ ਹੈ ਜੀ, ਪਰਿਵਾਰ 'ਚ ਮਾਤਾ ਪਿਤਾ, ਭੈਣ ਭਰਾ ਸਾਰੇ ਹੋਣ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਪ੍ਰੋਫਾਈਲ ਨੰਬਰ ਦੱਸ ਕੇ ਰਿਸ਼ਤਾ ਲੈ ਸਕਦੇ ਹੋ ਜਾਂ ਫਿਰ ਸਕਰੀਨਸ਼ਾਟ ਭੇਜ ਕੇ ਰਿਸ਼ਤਾ ਲੈ ਸਕਦੇ ਹੋ। ਅਗਲਾ ਨੈਕਸਟ ਰਿਸ਼ਤਾ ਜੀ 38 ਨੰਬਰ, ਨਾਮ ਕੌਰ, ਇਹ ਰਿਸ਼ਤਾ ropar ਤੋਂ ਆ, ਪੜ੍ਹਾਈ diploma medical lab, bachelor MLT, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5'2 ਆ, ਕਾਸਟ ਆ ਕੁੜੀ ਦੀ ਬ੍ਰਾਹਮਣ, ਗੋਤ ਆ ਵਸਿਸ਼ਟ, ਉਮਰ 6/7/1995, ਕੰਮ ਲੈਬ ਅਸਿਸਟੈਂਟ। ਰਿਸ਼ਤਾ ਸਿੰਪਲ ਤੇ ਸਾਦਾ ਕਰਨਾ, ਅਰਲੀ ਮੈਰਿਜ ਹੈ ਜੀ, ਵੈਸ਼ਨੂੰ ਪਰਿਵਾਰ ਹੋਵੇ, ਕੁੜੀ ਸੋਹਣੀ ਹੈ ਤੇ ਮੁੰਡਾ ਸੋਹਣਾ ਤੇ ਨਸ਼ਾ ਰਹਿਤ ਹੋਵੇ ਜੀ। ਕੁੜੀ ਦੇ ਮਦਰ ਐਕਸਪਾਇਰ ਆ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈ ਜੀ। ਬਾਕੀ ਅੱਗੇ ਪਰਿਵਾਰ ਜਿਹੜਾ ਮੁੰਡੇ ਵਾਲਾ ਹੋਵੇ, ਵਧੀਆ ਪਰਿਵਾਰ ਹੋਵੇ ਜੀ। ਤੇ 38 ਨੰਬਰ ਕਹਿ ਕੇ ਰਿਸ਼ਤਾ ਤੁਸੀਂ ਲੈਣਾ ਗਾ ਜਾਂ ਸਾਰੇ ਰਿਸ਼ਤਿਆਂ ਦਾ ਸਕਰੀਨਸ਼ਾਟ ਲੈ ਲਿਆ ਕਰੋ ਅੱਗੇ ਪਰਿਵਾਰ ਨੂੰ ਗਾਹਾਂ ਭੇਜਣ ਵਾਸਤੇ। ਜਿਹੜੇ ਪਰਿਵਾਰ ਨਾਲ ਰਿਸ਼ਤੇ ਮੈਚ ਕਰਦੇ ਆ ਜੀ, ਸਿਰਫ ਉਹੀ ਇੱਕ ਦੂਜੇ ਪਰਿਵਾਰ ਵਾਲਿਆਂ ਨਾਲ ਸੰਪਰਕ ਕਰਨ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਸਾਡੇ ਵੱਲੋਂ ਵੀ ਤੁਹਾਨੂੰ ਰਿਸ਼ਤੇ ਮੈਚ ਕਰਕੇ ਦਿੱਤੇ ਜਾਣ, ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।